कौन डालेगा? एक बार पहले तो आप ही डाल देंगे जी। सबसे बड़ा मैसेज तो आप सबके लिए होता है जी। जब भी कोई मैसेज SDM साहब डाल रहे हैं, तहसीलदार साहब डाल रहे हैं, बी डी पी ओ साहब डाल रहे हैं, तो प्लीज सर उनको कंसर्न करके ਨਾਲ की ਨਾਲ रिप्लाई में जरूर जवाब दिया करो। और ऑनलाइन होने के बावजूद भी, सीन होने के बावजूद भी हम ये देखते हैं कि पता सबको है लेकिन रिप्लाई कोई नहीं कर रहा। ऐसी स्थिति उत्पन्न हो जाती है। जैसे भी कोई अगर इंस्ट्रक्शन आती है सर, ਨਾਲ की ਨਾਲ रिप्लाई जरूर करा करो। सेम यही इंस्ट्रक्शन आप अपने नोडल अफसर को भी दो जी। दस मिनट तक ये कंफर्म करके बता दो, उनके नोडल अफसरों के बीच में कोई परेशानी है, कोई इशू है तो बता दो। आपके पास सारे अधिकारियों के नंबर हैंगे जी? ठीक है जी। आप अधिकारी में से जी कोई स्टबल बर्निंग दो हज़ार पच्चीस ग्रुप में ना हो जी? सभी हैं? आप ही हो जी। आपके अधिकारी में चार अधिकारी आए।
ਤੁਹਾਡਾ ਜਿਹੜਾ ਮੇਨ ਕੰਮ ਆ, ਸਵੇਰੇ ਆ ਕੇ ਸਭ ਤੋਂ ਪਹਿਲਾਂ ਆਪਦੇ ਨੋਡਲ ਚੈੱਕ ਕਰਨੇ। ਤੁਸੀਂ ਆਪ ਹੀ ਨਾਲ ਦੁਬਾਰਾ ਝੋਨਾ ਇੱਕਦਮ ਪਰਾਲੀ ਝੋਲ ਲੈਣੀ ਹੈ।
ਚਲਾਨ ਨੂੰ ਕੰਮ ਜਿਸ ਦਿਨ ਚਲਾਨ ਕੱਟਿਆ ਜੀ, ਕੋਸ਼ਿਸ਼ ਕਰਨਾ ਕਿ ਚਲਾਨ ਦੇ ਪੈਸੇ ਤਾਂ
ਉਹੀ ਕਰ ਦਿੰਦੇ ਆ।
ਨਾਲ ਕੀ ਨਾਲ ਕੋਸ਼ਿਸ਼ ਕਰਨਾ ਕਿ ਪੈਸੇ ਵੀ ਨਾਲ ਕੀ ਨਾਲ ਰਿਸੀਵ ਹੋ ਜਾਣ।
ਇਹਨੂੰ ਸਰ ਮੈਂ ਐਂਟਰੀ ਨਾਲ ਦੀ ਨਾਲ ਹੋਣੀ ਚਾਹੀਦੀ ਹੈ, ਨਾਲ ਦੀ ਨਾਲ ਐਂਟਰੀ, ਨਾਲ ਦੀ ਨਾਲ ਪੈਸੇ ਲੈ ਕੇ ਜਮ੍ਹਾਂ। ਤੁਹਾਡੇ ਕੋਲ ਐਂਟਰੀ, ਉਹ ਡੀ ਸਾਹਿਬ ਨੂੰ ਗੱਲ ਕਰਨਾ। ਇਹ ਨਹੀਂ ਕਿ ਇਹ ਵੀ ਉਹਦਾ ਕੋਈ ਰਾਤ ਨੂੰ ਰਾਤ ਚੈੱਕ ਕਰਨੀ ਪੈ ਜਾਵੇ।
ਉਹ ਜੀ ਉੱਪਰ अभी ਡੀਸੀ ਆਫਿਸ में ਨੋਡਲ ਅਫਸਰ ਸਾਹਿਬ ਆਨੇ, ਉਹ ਡੀਐਸਪੀ ਸਾਹਿਬ ਨਾਲ ਗੱਲ ਕਰ ਰਹੇ हैं, ਨਾਲ ਕੀ ਨਾਲ ਆਪ ਨੂੰ ਜਿਹੜੇ ਆਪਣੇ ਅਧਿਕਾਰੀ ਆ ਉਹ ਮਿਲ ਜਾਣਗੇ।
ਅੱਜ ਸਵੇਰੇ ਸਾਰੇ ਜਿਹੜੇ ਕਲਸਟਰ ਅਫਸਰ ਬੁਲਾਏ ਗਏ ਸੀ ਇੱਥੇ ਦਫ਼ਤਰ ਦੇ ਵਿੱਚ ਜੀ, ਅਤੇ ਇਹਨਾਂ ਦੀ ਜਿਹੜੀ ਡਿਊਟੀਆਂ ਨੇ ਉਹ ਪਰਾਲੀ ਦੇ ਸੁਚੱਜੇ ਪ੍ਰਬੰਧਨ ਦੇ ਸੰਬੰਧ ਵਿੱਚ ਲਗਾਈ ਗਈ ਹੈ। ਕਲਸਟਰ ਅਫਸਰ ਦੇ ਹੇਠਾਂ ਜਿਹੜੇ ਨੋਡਲ ਅਫਸਰ ਕੰਮ ਕਰਦੇ ਨੇ। ਸਾਡੇ ਕੋਲੇ ਤਕਰੀਬਨ ਦਸ ਕਲਸਟਰ ਅਫਸਰਾਂ ਦੀ ਡਿਊਟੀ ਲਗਾਈਆਂ ਗਈਆਂ ਨੇ ਵੱਖਰੇ ਵੱਖਰੇ ਬਲਾਕ ਬਣਾ ਕੇ ਇੱਥੇ, ਅਤੇ ਇਹਨਾਂ ਨੂੰ ਹਦਾਇਤ ਕੀਤੀ ਗਈ ਹੈਗੀ ਹੈ ਕਿ ਜੋ ਖੇਤੀਬਾੜੀ ਮਹਿਕਮੇ ਦੀ ਹਦਾਇਤਾਂ ਨੇ ਉਹਦੇ ਮੁਤਾਬਕ ਹੀ ਜਿਹੜਾ ਪਰਾਲੀ ਦਾ ਪ੍ਰਬੰਧਨ ਕਰਵਾਇਆ ਜਾਵੇ, ਕਿਸਾਨਾਂ ਨੂੰ ਪ੍ਰੇਰਿਤ ਕੀਤਾ ਜਾਵੇ ਕਿ ਉਹ ਪਰਾਲੀ ਨੂੰ ਅੱਗ ਬਿਲਕੁਲ ਨਾ ਲਾਉਣ, ਤਾਂ ਜੋ ਆਪਣਾ ਜਿਹੜਾ ਵਾਤਾਵਰਨ ਸ਼ੁੱਧ ਰਹਿ ਸਕੇ ਅਤੇ ਕਿਸੇ 'ਤੇ ਵੀ ਇਹਦਾ ਜਿਹੜਾ ਐਡਵਰਸ ਇਫੈਕਟ ਨਾ ਪਵੇ ਅਤੇ ਨਾਲ ਦੀ ਨਾਲ ਹੀ ਜਿਹੜੀ ਕਾਨੂੰਨ ਦੀ ਪਾਲਣਾ ਵੀ ਹੋ ਸਕੇ ਅਤੇ ਕੋਈ ਕਾਨੂੰਨ ਦੀ ਵਾਇਲੇਸ਼ਨ ਨਾ ਹੋਵੇ ਜੀ।
ਕੀ ਹਦਾਇਤ ਕੀ ਹੈ ਜੀ?
ਜੇ ਕੋਈ ਅਣਗਹਿਲੀ ਕਿਸੇ ਵੱਲੋਂ ਕਲਸਟਰ ਜਾਂ ਨੋਡਲ ਅਫਸਰ ਵੱਲੋਂ ਆਉਂਦੀ ਹੈ ਜਾਂ ਖੇਤੀਬਾੜੀ ਉਹਦੀ ਕੋਈ ਪਾਲਣਾ ਨਹੀਂ ਹੁੰਦੀ ਨਿਯਮਾਂ ਦੀ ਜੀ?
ਜੇ ਕੋਈ ਨਿਯਮਾਂ ਦੀ ਪਾਲਣਾ ਨਹੀਂ ਕਰਦਾ ਪਾਇਆ ਜਾਂਦਾ ਹੈਗਾ ਜੀ, ਤਾਂ ਮੌਕੇ 'ਤੇ ਜਿਹੜੀ ਬਣਦੀ ਕਾਰਵਾਈ ਹੋਊਗੀ, ਕਾਨੂੰਨ ਮੁਤਾਬਕ ਕੀਤੀ ਜਾਵੇਗੀ ਜੀ।
ਅਪੀਲ ਕਿਸਾਨਾਂ ਨੂੰ ਤੁਹਾਡੇ ਵੱਲੋਂ ਜੀ?
ਸਾਡੀ ਤਾਂ ਇਹੀ ਬੇਨਤੀ ਹੈ ਜੀ ਕਿਸਾਨ ਭਰਾਵਾਂ ਨੂੰ ਵੀ ਆਪਣੀ ਜਿਹੜੀ ਹੈਗੀ ਆਪਾਂ ਸਰਕਾਰ ਦੀਆਂ ਹਦਾਇਤਾਂ, ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਪਾਲਣਾ ਕਰੀਏ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਹਦਾਇਤਾਂ ਦੀ ਪਾਲਣਾ ਕਰੀਏ ਅਤੇ ਪਰਾਲੀ ਨੂੰ ਬਿਲਕੁਲ ਵੀ ਅੱਗ ਨਾ ਲਾਈਏ ਜੀ, ਤਾਂ ਜੋ ਆਪਣਾ ਵਾਤਾਵਰਨ ਜਿਹੜਾ ਹੈਗਾ ਸਵੱਛ ਰਹਿ ਸਕੇ ਅਤੇ ਨਾਲ ਦੀ ਨਾਲ ਇਹਦਾ ਜਿਹੜਾ ਧੂੰਏਂ ਦਾ ਜਿਹੜਾ ਗਲਤ ਪ੍ਰਭਾਵ ਆ ਕਿਸੇ ਦੀ ਸਿਹਤ 'ਤੇ ਨਾ ਪਵੇ। ਆਪਾਂ ਸਾਰੇ ਇੱਕ ਤੰਦਰੁਸਤ ਅਤੇ ਨਰੋਏ ਸਮਾਜ ਦੀ ਜਿਹੜੀ ਸਿਰਜਣਾ ਕਰੀਏ ਮਿਲ ਕੇ ਜੀ।
ਧੰਨਵਾਦ।